ਤੁਸੀਂ ਵੇਖ ਰਹੇ ਹੋ Prime Savera Newstv ਤੇ ਮੈਂ ਤਰਸੇਮ ਸਿੰਘ ਭੋਪਾਲ। ਅੱਜ ਤਰਨਤਾਰਨ ਸ਼ਹਿਰ ਦੇ ਵਿੱਚ ਗੋਲਵੜ ਪਿੰਡ ਦੇ ਵਿੱਚ ਤਿੰਨ ਬੱਚੇ ਜਿਹੜੇ ਅੰਮ੍ਰਿਤਧਾਰੀ ਅਖੰਡ ਪਾਠ ਕਰਦੇ ਸੀ ਔਰ ਪੈਸਿਆਂ ਦੇ ਲੈਣ ਦੇਣ ਤੋਂ ਦੋ ਹਜ਼ਾਰ ਰੁਪਈਆ ਦੋ ਭਰਾਵਾਂ ਨੇ ਇੱਕ ਬੰਦੇ ਬੱਚੇ ਦੇ ਕੋਲੋਂ ਲੈਣਾ ਸੀ, ਉਹਦੇ ਕੋਲ ਪੈਸੇ ਲੈਣ ਜਾਂਦੇ ਨੇ ਔਰ ਉੱਥੇ ਤਕਰਾਰਬਾਜ਼ੀ ਦੇ ਵਿੱਚ ਲੜਾਈ ਹੋ ਜਾਂਦੀ ਆ ਔਰ ਇੱਕ ਲੜਕਾ ਜਿਹੜਾ ਵਾ ਉਹ ਜਦੋਂ ਦੋ ਭਰਾਵਾਂ ਪੈਸੇ ਮੰਗਦੇ ਨੇ ਉਹਦੇ ਅ, ਛੋਟੇ ਦੇ ਉਹ ਸਲੋਤਰ ਮਾਰਦਾ, ਜਿਹਨੂੰ ਸ਼ਰਦਾਈ ਵਾਲਾ ਡੰਡਾ ਆਪਾਂ ਕਹਿ ਦਿੰਦੇ ਆ, ਪਰ ਵੱਡਾ ਭਰਾ ਅੱਗੇ ਹੋ ਜਾਂਦਾ, ਉਹਦੇ ਸਿਰ ਵਿੱਚ ਸੱਟ ਲੱਗ ਜਾਂਦੀ ਹੈ ਔਰ ਦੂਸਰਾ ਜਿਹੜਾ ਉਹਦਾ ਛੋਟਾ ਭਰਾ ਕੋਈ ਪੰਦਰਾਂ ਸੋਲਾਂ ਸਾਲ ਦਾ, ਉਹਦੇ ਇੱਕ ਖੰਜਰ ਮਾਰਦਾ ਦਿਲ ਦੇ ਉੱਤੇ, ਜਿਹਦੇ ਨਾਲ ਉਹਦੀ ਮੌਤ ਹੋ ਜਾਂਦੀ ਆ ਔਰ ਬਾਡੀ ਜਿਹੜੀ ਆ ਉਹਦੀ ਹਸਪਤਾਲ ਦੇ ਵਿੱਚ ਪਹੁੰਚ ਚੁੱਕੀ ਆ। ਪੁਲਿਸ ਜਿਹੜੀ ਆ, ਜਿਹੜਾ ਮਾਰਨ ਵਾਲਾ ਲੜਕਾ ਵਾ ਉਹ ਫਰਾਰ ਹੋ ਚੁੱਕਾ। ਪੁਲਿਸ ਜਿਹੜੀ ਆ ਜਾਂਚ ਦੇ ਵਿੱਚ ਲੱਗ ਚੁੱਕੀ ਆ ਔਰ ਛ- ਛੇਤੀ ਤੋਂ ਛੇਤੀ ਕਾਰਵਾਈ ਕਰਕੇ ਲੜਕੇ ਨੂੰ ਗ੍ਰਿਫਤਾਰ ਕਰਨ ਦੀ ਕਹਿ ਰਹੇ ਨੇ। ਹੁਣ ਦੇਖੋ ਪੁਲਿਸ ਕਿੰਨੇ ਚਿਰ ਦੇ ਵਿੱਚ ਉਸ ਲੜਕੇ ਨੂੰ ਗ੍ਰਿਫਤਾਰ ਕਰਦੀ ਆ। ਇਹੋ ਜਿਹੀਆਂ ਘਟਨਾ ਅਕਸਰ ਵਾਪਰਦੀਆਂ ਰਹਿੰਦੀਆਂ ਨੇ, ਇਹਨਾਂ ਵੱਲ ਪ੍ਰਸ਼ਾਸਨ ਨੂੰ ਖਾਸ ਧਿਆਨ ਦੇਣਾ ਚਾਹੀਦਾ ਵਾ। ਇੱਕ ਦੋ ਹਜ਼ਾਰ ਦੇ ਬਦਲੇ ਇੱਕ ਪਰਿਵਾਰ ਦਾ ਇੱਕ ਜੀ ਘਰ ਦੇ ਵਿੱਚੋਂ ਚਲ ਗਿਆ। ਉਹਦਾ ਪਤਾ ਲੱਗਾ ਪਿਤਾ ਜਿਹੜਾ ਵਾ ਟਰੱਕ ਡਰਾਈਵਰ ਆ ਔਰ ਉਹ ਦੋਵੇਂ ਲੜਕੇ ਜਿਹੜੇ ਆ ਛੋਟੀ ਉਮਰ ਤੋਂ ਹੀ ਅੰਮ੍ਰਿਤਧਾਰੀ ਸੀ ਜਿਹੜਾ ਅਖੰਡ ਪਾਠ ਸਾਹਿਬ ਦਾ। ਪ੍ਰਾਈਮ ਸਵੇਰਾ, ਮੈਂ ਆ ਤਰਸੇਮ ਸਿੰਘ ਭੋਪਾਲ, ਤਰਨਤਾਰਨ।
ਗੱਲਬਾਤ ਕੋਈ ਨਹੀਂ, ਬੱਚੇ ਆ ਸਾਡੇ ਨਾ, ਇਹਨਾਂ ਨੇ ਮਾਇਆ ਲੈਣੀ ਸੀ ਆਪਣੇ ਅਖੰਡ ਪਾਠਾਂ ਦੀ ਡਿਊਟੀਆਂ ਦੀ। ਉਹ ਪੈਸੇ ਲੈਣ ਵਾਸਤੇ ਆਏ ਅਹ ਬਾਬਾ ਅਸ਼ਰਾ ਸਿੰਘ ਗੁਰਦੁਆਰੇ ਗ੍ਰੰਥੀ ਸਿੰਘ ਆ, ਉਹਦੇ ਬੇਟੇ ਕੋਲੋਂ ਵੀ ਅਖੰਡ ਪਾਠੀ ਇਕੱਠੇ ਪਾਠ ਕਰਦੇ ਤੇ ਉਹਨੇ ਇਹਨਾਂ ਦੇ ਗਲ ਪੈ ਗਿਆ ਬੱਚਿਆਂ ਦੇ ਤੇ ਉਹ ਪਹਿਲਾਂ ਤੇ ਮਾਰਿਆ ਉਹ ਜਿਹੜਾ ਰਗੜਾ ਲਾਉਣ ਵਾਲਾ ਹੁੰਦਾ ਡੰਡਾ ਸਲੋਤਰ ਜਿਹਨੂੰ, ਉਹ ਮਾਰਿਆ। ਉਹ ਛੋਟੇ ਦੇ ਮਾਰਨ ਪਿਆ, ਇਹਦੇ ਵੱਡਾ ਚੜੀ ਹੋਇਆ, ਇਹਦੇ ਵੱਜਾ ਸਿਰ 'ਚ। ਤੇ ਫਿਰ ਉਹਨੇ ਛੋਟੇ ਦੇ ਵੀ ਖੰਜਰ ਮਾਰਿਆ, ਸਿੱਧਾ ਦਿਲ ਤੇ ਵੱਜਾ, ਬੜਾ ਵਹਿ ਗਿਆ ਇੱਥੋਂ ਹੁਣ ਤੱਕ ਉਹਦੀ ਡੈਥ।
ਤੇ ਜਿਹਨਾਂ ਦੀ ਡੈਥ ਹੋਈ ਉਹਨਾਂ ਦਾ ਨਾਮ
ਉਹਦਾ ਮਨਪ੍ਰੀਤ ਸਿੰਘ ਭਤੀਜਾ ਹੀ ਮੇਰਾ, ਉਹ ਭਰਾ ਦਾ ਬੇਟਾ।
ਕਿਹੜੇ ਪਿੰਡ ਦਾ ਸੀ?
ਵਰਪਾਲ ਤੋਂ।
ਉਹਦੀ ਉਮਰ ਕਿੰਨੀ ਹੈ?
ਉਹਦੀ ਉਮਰ ਦੀ ਦਸਵੀਂ ਚ ਪੜ੍ਹਦਾ, ਬਾਬਾ ਖੜਕ ਸਿੰਘ ਸਕੂਲ ਪੜ੍ਹਦਾ ਜੀ, ਦਸਵੀਂ ਕਲਾਸ 'ਚ।
ਤੇ ਜਿਹਨੇ ਖੰਜਰ ਮਾਰਿਆ ਉਹਦਾ ਕੀ ਨਾਮ ਸੀ?
ਉਹਦਾ ਨਾਂ ਸ਼ੁਭ ਕਰਨ ਤੇ ਸ਼ੁਭ ਕਰਮ ਨੇ ਤਰ੍ਹਾਂ ਦਾ ਦੱਸਦੇ।
ਉਹ ਕਿਹੜੇ ਪਿੰਡ ਦਾ ਸੀ?
ਉਹ ਪਿੱਛੋਂ ਪਲਾਸੌਰ ਦੇ ਆ ਤੇ ਇੱਥੇ ਬਾਬੇ ਅਸ਼ਰਾ ਸਿੰਘ ਦੇ ਗੁਰਦੁਆਰੇ ਗੋਲਵੜ ਗ੍ਰੰਥੀ ਸਿੰਘ ਉਹਦਾ ਪਿਓ ਵੀ ਤੇ ਮੁੰਡਾ ਵੀ।
ਜਿਹੜਾ ਜ਼ਖਮੀ ਹੋਇਆ ਉਹਦਾ ਨਾਮ ਕੀ ਹੈ?
ਇਹਦਾ ਨਾਂ ਜਸ਼ਨਪ੍ਰੀਤ ਸਿੰਘ ਹੈ।
ਆ ਦੋਵਾਂ ਆਪਸ ਵਿੱਚ ਲੜਾਈ ਹੋਈ ਆ ਜਾਂ ਆਪਸ ਵਿੱਚ ਪਤਾ ਨਹੀਂ ਇਕੱਠੇ ਆ ਗਏ?
ਨਹੀਂ, ਉਹਦੇ ਕੋਲੋਂ ਪੈਸੇ ਹੀ ਲੈਣ ਗਏ ਪਾਠ ਪਾਠ ਦੇ ਵੀ, ਅਖੰਡ ਪਾਠ ਇਕੱਠੇ ਕੀਤਾ ਸੀ, ਪਾਠ ਕਰਦੇ ਆ ਤੇ ਉਹ ਗਾੜੀਆਂ ਸਿੱਧਾ ਹੀ ਗਲ ਪੈ ਗਿਆ ਇਹਨਾਂ ਦੇ।
ਅੱਛਾ ਜੀ।
ਜਿਹਨੇ ਹਮਲਾ ਕੀਤਾ ਉਹ ਨਸ਼ਾ
ਨਹੀਂ, ਉਹ ਵੀ ਅਖੰਡ ਪਾਠੀ ਸੀ, ਨਸ਼ਾ ਤਾਂ ਕੋਈ ਨਹੀਂ ਕਰਦਾ, ਚੰਗਾ ਭਲਾ ਸੀ ਪਰ ਆਹ ਆ ਦੋ ਹਜ਼ਾਰ ਰੁਪਈਆ ਰਹਿੰਦਾ ਸੀ ਤੇ ਉਹ
ਖੰਡ ਪਾਠ ਦੇ ਪੈਸੇ ਲੈਣ ਤੋਂ ਲੜਾਈ ਹੋਈ ਮੇਨ ਰੰਜਿਸ਼ ਹੀ ਉਹਦੀ। ਹੁਣ ਪੁਲਿਸ ਆਈ, ਕੀ ਅਹ,
ਪਤਾ ਨਹੀਂ ਕੀ ਉਹ ਕਾਰਵਾਈ ਕਰਦੇ ਆ ਜੇ ਬੱਚਾ ਡੈਥ ਸਾਡੀ ਤੇ ਡੈਥ ਹੋ ਗਈ, ਅੰਦਰ ਚੱਕਰ ਪਿਆ।
ਤੁਸੀਂ ਕੀ ਮੰਗ ਕਰਦੇ ਕੀ ਹੋਵੇ?
ਨਹੀਂ, ਚਲੋ ਇਨਸਾਫ ਹੋਣਾ ਚਾਹੀਦਾ ਜੋ ਵੀ ਹੈਗਾ ਹੈ, ਮਾੜੀ ਗੱਲ ਆ।
ਤੇ ਇਹ ਜਿਹੜੇ ਜਿਹੜੇ ਮੁੰਡੇ ਦੀ ਡੈਥ ਹੋਈ ਆ, ਇਹ ਪਰਿਵਾਰ ਦੇ ਦੋਵੇਂ ਭਰਾ ਭਰਾ ਜਾਂ ਹੋਰ ਵੀ ਬੰਦੇ ਆ ਦੋਵਾਂ ਦੇ?
ਇਹ ਦੋ ਭਰਾ ਸੀਗੇ, ਹਾਂ, ਦੋ ਭਰਾ ਸੀ।
ਕੀ ਨਾਂ, ਪਿਤਾ ਨਾਂ ਕਿਹਦਾ ਦੇ?
ਰਣਜੀਤ ਸਿੰਘ।
ਇਹਨਾਂ ਦੋ ਭਰਾਵਾਂ ਚੋਂ ਕੋਈ ਵਿਆਹਿਆ ਵੀ ਹੈ?
ਨਹੀਂ ਨਹੀਂ, ਬੱਚੇ ਅਜੇ ਤਾਂ ਛੋਟੇ ਛੋਟੇ, ਅਜੇ ਕੋਈ ਅਠਾਰਾਂ ਸਾਲਾਂ ਦਾ ਹੋਣ ਹੋਇਆ ਪੂਰਾ।
ਤੇ ਜਿਹੜੇ ਇਹਨਾਂ ਦੇ ਪਿਤਾ ਜੀ ਵੀ ਗ੍ਰੰਥੀ ਨੇ?
ਨਹੀਂ ਨਹੀਂ, ਉਹ ਟਰੱਕ ਡਰਾਈਵਰ ਹੈ।
ਇਹ ਦੋਨੋਂ ਅਹ, ਪਾਠ ਕਰ ਪਾਠੀ ਦੋਨੋਂ?
ਹਾਂਜੀ, ਹਾਂਜੀ।
ਨਹੀਂ ਬੋਲਣਾ ਚਾਹੁੰਦੇ ਮੀਡੀਆ ਦੇ ਜੋ।
ਅਸੀਂ ਉੱਥੇ ਗਏ ਹਾਂ ਖੰਜਰ ਲੈਣ ਤੇ ਉਹਨੇ ਅੱਗੋਂ ਪੈਸੇ ਵੀ ਲੈਣੇ ਸੀ ਉੱਥੋਂ ਤੇ ਉਹਨੇ ਖੰਜਰ ਮਾਰਤਾ ਮੇਰੇ ਭਰਾ ਦੇ। ਪਹਿਲਾਂ ਮੇਰੇ ਮਾਰਿਆ ਇੱਥੇ ਡੰਡਾ ਤੇ ਫਿਰ ਉਹਨੇ ਮੇਰੇ ਖੰਜਰ ਅਹ ਜਦੋਂ ਮੇਰੇ ਮਾਰਤਾ ਨਾ ਉਹਨੇ ਡੰਡਾ ਤੇ ਫਿਰ ਉਹਨੇ ਮੇਰੇ ਮੇਰਾ ਭਰਾ ਗਾੜੀ ਆਇਆ, ਪਹਿਲਾਂ ਉਹਦੇ ਮਾਰਨ ਲੱਗਾ, ਮੈਂ ਗਾੜੀ ਹੋ ਗਿਆ ਤੇ ਫਿਰ ਉਹਨੇ ਮੇਰੇ ਭਰਾ ਦੇ ਮਾਰਤਾ ਖੰਜਰ। ਮੈਂ ਤੇ ਉੱਥੇ ਡਿੱਗ ਪਿਆ ਸੀ, ਚਮਕੌਰ ਨੇ ਵੇਖਿਆ।
ਤੇ ਝਗੜਾ ਕਿਹੜੀ ਗੱਲ ਦਾ?
ਮਾਇਆ ਦਾ ਤੇ ਚਾਚੇ
ਮਾਇਆ ਕਾਹਦੀ ਸੀ?
ਖੰਜਰ ਉਹ ਖ- ਖੰਜਰ ਚੁੱਕ ਕੇ ਲੈ ਗਿਆ, ਖੰਜਰ ਚੁੱਕ ਕੇ ਲੈ ਗਿਆ ਸੀ, ਘਰੋਂ ਲੈ ਗਿਆ।
ਪਾਠਾਂ ਦੀ ਮਾਇਆ ਸੇਵਾ ਸੀ।
ਮੈਂ ਡਿੱਗ ਪਿਆ ਸੀ, ਚਮਕੌਰ ਨੂੰ ਪਤਾ ਕਿੰਨਾ ਇੱਥੇ ਖੰਜਰ ਇਹਨੇ ਵੇਖਿਆ ਸਾਰਾ।
ਵਾਰਦਾਤ ਹੋਈ ਹੈ ਜੀ।
ਜੈਨ ਜੀ, ਅੱਜ ਇਹ ਤਕਰੀਬਨ ਚਾਰ ਸਾਢੇ ਚਾਰ ਦੀ ਘਟਨਾ ਹੈ ਜੀ। ਅ, ਗੋਲਵੜ ਵਿਖੇ ਬਾਬਾ ਈਸਰ ਸਿੰਘ ਗੁਰਦੁਆਰਾ ਅ, ਹੈਗਾ ਜੀ, ਉਹਦੇ ਸਾਹਮਣੇ ਇੱਕ ਲੜਕਾ ਜਿਹੜਾ ਹੈ, ਨਾਮ ਹੈ ਜੀ ਅ, ਸ਼ੁਭਕਰਮ ਸਿੰਘ, ਉਹ ਸ਼ਰਦਾਈ ਲਾਉਂਦਾ ਜੀ। ਇਹ ਤਿੰਨ ਲੜਕੇ ਆ, ਮਨਪ੍ਰੀਤ ਸਿੰਘ, ਅ, ਜਸ਼ਨਦੀਪ ਸਿੰਘ ਤੇ ਤੀਸਰਾ ਚਮਕੌਰ ਸਿੰਘ। ਇਹ ਤਿੰਨ ਲੜਕੇ ਉਹਨਾਂ ਕੋਲ ਆਪਣਾ ਕੋਈ ਲੈਣ ਦੇਣ ਜਿਹੜਾ ਸੀਗਾ ਕੋਈ ਦੋ ਹਜ਼ਾਰ ਰੁਪਏ ਦਾ, ਉਹ ਕਰਨ ਲਈ ਗਏ ਸੀਗੇ। ਨੰਬਰ ਦੋ, ਉਹਦੇ ਤੇ ਕੋਈ ਪੁਰਾਣਾ ਕਿਰਚ ਵਗੈਰਾ ਇਹਨਾਂ ਦੀ ਜਿਹੜੀ ਹੈ ਚਾਕੂ ਸੀਗਾ, ਉਹ ਲੈਣਾ ਸੀ ਉਹਦੇ ਤੋਂ। ਪਰ ਇਨ ਦਾ ਮੀਨ ਟਾਈਮ ਇਹਨਾਂ 'ਚ ਬਹਿਸ ਹੋਈ। ਬਹਿਸ ਦੇ ਚਲਦਿਆਂ ਜਿਹੜਾ ਹੈ ਸ਼ੁਭਕਰਨ ਨੇ ਜਿਹੜਾ ਮਨਪ੍ਰੀਤ ਮਨਪ੍ਰੀਤ ਦੇ ਜਿਹੜਾ ਛੁਰਾ ਮਾਰਤਾ ਜੀ, ਜਿਸ ਕਰਕੇ ਜਿਹੜੀ ਹੈ ਉਹਦੀ ਮੌਕਾ ਪਰ ਬਰੋਡ ਡੈਥ ਹੋ ਗਈ। ਹਸਪੀਟਲ ਲੈ ਕੇ ਆਏ ਹਾਂ, ਡੈਡ ਡਿਕਲੇਅਰਡ ਹੈ। ਇੱਕ ਨਾਲ ਲੜਕਾ ਜਿਹੜਾ ਉਹਨਾਂ ਦੇ ਸੀਗਾ, ਜਿਹਨੂੰ ਥੋੜ੍ਹੀ ਜਿਹੀ ਸੱਟ ਲੱਗੀ ਹੋਈ ਹੈ, ਇੱਥੇ ਫੇਸ ਤੇ ਹੈ ਤੇ ਪਿੱਛੇ ਤੇ ਉਹਦੀ ਵੀ ਜਿਹੜੀ ਸਟੇਟਮੈਂਟ ਲੈ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ।
ਜਿਹੜੇ ਲੜਕੇ ਦੀ ਡੈਥ ਹੋਈ, ਉਹਦੀ ਉਮਰ ਕਿੰਨੀ ਕੁ ਸੀ?
ਉਹਦੀ ਉਮਰ ਸੋਲਾਂ ਸਤਾਰਾਂ ਸਾਲ ਹੈ।
ਕੋਈ ਸਰ ਅਰੈਸਟ ਕੀਤੀ?
ਅਰੈਸਟ ਨਹੀਂ ਹੁਣ ਤੱਕ ਫਿਲਹਾਲ ਕਿ ਉਹਦਾ ਅਸੀਂ ਜੋ ਟੈਕਨੀਕਲੀ ਸੋਰਸ ਕ੍ਰੀਏਟ ਕਰਕੇ ਮੌਕੇ ਤੋਂ ਤਾਂ ਭੱਜ ਗਿਆ ਦੋਸ਼ੀ, ਪਰ ਦੇਖ ਰਹੇ ਹਾਂ ਜਲਦੀ ਤੋਂ ਜਲਦੀ ਅਸੀਂ ਉਹਨੂੰ ਫੜ ਲਾਂਗੇ ਜੀ।
ਪੈਸੇ ਲਈ ਲੈਣ ਦੇ ਕਰਕੇ ਝਗੜਾ ਹੋਇਆ ਜਾਂ ਕੋਈ ਹੋਰ ਗੱਲ?
ਹਾਂਜੀ, ਪੈਸਿਆਂ ਦਾ ਹੀ ਲੈਣ ਦੇਣ ਸੀਗਾ, ਦੋ ਹਜ਼ਾਰ ਰੁਪਏ ਦਾ ਲੈਣ ਦੇਣ ਸੀ। ਨਾਰਮਲੀ ਉਹਦੇ ਕੋਲ ਕੋਈ ਇਹਨਾਂ ਦੀ ਚੀਜ਼ ਸੀਗੀ ਜਿਹੜੀ ਕਿਰਚ ਵਗੈਰਾ ਸੀਗਾ, ਉਹ ਲੈਣ ਗਏ ਸੀਗੇ, ਇਸੇ ਗੱਲ ਨੂੰ ਲੈ ਕੇ ਝਗੜੇ ਪਿਆ।
ਕੋਈ ਕਹਿੰਦੇ ਪਾਠ ਦਾ, ਕੋਈ ਪਾਰਟੀ ਦੇ ਪੈਸੇ ਲੈਣੇ, ਕੋਈ ਪਾਠ ਦੇ ਪੈਸੇ ਲੈਣੇ, ਉਹਦੀ ਗੱਲ।
ਮੇਬੀ ਜੀ, ਮੈਨੂੰ ਤਾਂ ਇੰਨਾ ਕਲੀਅਰ ਹੈ ਵੀ ਜੇ ਪੈਸਿਆਂ ਦਾ ਲੈਣ ਦੇਣ ਤਾਂ ਉਹ ਪੈਸਿਆਂ ਦਾ ਹੀ ਰਹੇਗਾ, ਚਾਹੇ ਮੈਟਰ ਕੋਈ ਵੀ ਹੋਵੇ। Thank you.
ਧੰਨਵਾਦ।